ਹਾਂਜੀ ਸਾਥੀਓ, ਅੱਜ ਬੜੀ ਭਾਰੀ ਗਿਣਤੀ ਦੇ ਵਿੱਚ ਰਾਣੀਆਂ ਜੋ ਪਾਰਕ ਹੈ, ਇਹਦੇ ਵਿੱਚ ਕਿਸਾਨ ਭਰਾ ਬਹੁਤ ਜ਼ਿਆਦਾ ਹਰ ਪਿੰਡ ਦੇ ਵਿੱਚੋਂ ਰਾਣੀਆਂ ਦੇ ਕੋਨੇ-ਕੋਨੇ 'ਚੋਂ ਪਹੁੰਚੇ ਆ। ਤੇ ਅੱਜ ਇੱਥੇ ਪਹੁੰਚਣ ਦਾ, ਇਕੱਠ ਕਰਨ ਦਾ ਕੀ ਖਾਸ ਮਕਸਦ ਆ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਪੱਤਰਕਾਰ ਸਾਥੀਆਂ ਦਾ। ਸਾਥੀਓ, ਅੱਜ ਇਕੱਠੇ ਹੋਣ ਦਾ ਜੋ ਮੇਨ ਮਕਸਦ ਹੈ, ਜੋ ਇੱਕ ਦੋ ਦਿਨ ਪਹਿਲਾਂ ਬੀਜੇਪੀ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀ, ਸਾਥੀਆਂ ਨੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਵਿਰੋਧ ਕੀਤਾ। ਬੀਜੇਪੀ ਦੇ ਨੁਮਾਇੰਦੇ ਤੇ ਉਹਦੇ ਨਾਲ ਆਏ ਹੋਏ ਉਹਦੇ ਲੋਕਾਂ ਨੇ ਉੱਥੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਸਰਕਾਰ ਦੀ ਸ਼ਹਿ ਤੇ ਪ੍ਰਸ਼ਾਸਨ ਨੇ ਸਾਡੇ ਕਿਸਾਨ ਮਜ਼ਦੂਰ ਭਾਈਚਾਰੇ ਦੇ ਉੱਤੇ ਜਿਹੜੀਆਂ FIR ਦਰਜ ਕੀਤੀਆਂ, ਉਹਦੀ ਬਾਬਤ ਅੱਜ ਅਸੀਂ ਥਾਣੇ ਦੇ ਵਿੱਚ, ਜਿਵੇਂ ਇੱਕ ਦਿਨ ਪਹਿਲਾਂ ਸਾਡੇ ਸਾਥੀਆਂ ਨੇ, ਸੰਯੁਕਤ ਮੋਰਚੇ ਦੇ ਸਾਥੀਆਂ ਨੇ ਮੀਟਿੰਗ ਕੀਤੀ ਸੀਗੀ, ਤਾਂ ਅੱਜ ਅਸੀਂ ਇਕੱਠੇ ਹੋ ਕੇ ਹੁਣ ਥਾਣੇ ਦੇ ਵਿੱਚ ਜੋ SHO ਸਾਹਿਬ ਹੈ, ਉਹਨਾਂ ਨੂੰ ਇੱਕ ਤਰ੍ਹਾਂ ਦੀ ਅਸੀਂ ਵਾਰਨਿੰਗ ਦੇਣ ਵਾਸਤੇ ਚੱਲੇ ਹਾਂ ਕਿ ਇੱਕ ਦੋ ਦਿਨ ਪਰਚਾ ਹੋਣ ਤੋਂ ਅਗਲੇ ਦਿਨ ਹੀ ਸਾਡੇ ਸਾਥੀਆਂ ਦੇ ਘਰੇ ਛਾਪੇਮਾਰੀ ਕੀਤੀ ਗਈ, ਯਾਨੀ ਉਹਨਾਂ ਨੂੰ ਮੈਂਟਲੀ ਤੌਰ ਤੇ ਹਿਪਨੋਟਾਈਜ਼ ਕੀਤਾ ਗਿਆ ਵੀ ਤਾਂ ਕਿ ਕੋਈ ਵਿਰੋਧ ਨਾ ਕਰੇ। ਵਿਰੋਧ ਇਸੇ ਤਰ੍ਹਾਂ ਹੀ ਚਾਲੂ ਰਹੇਗਾ। ਅਸੀਂ ਸ਼ਾਂਤ ਸੀ, ਸ਼ਾਂਤ ਹਾਂ, ਸ਼ਾਂਤੀਪੂਰਨ ਤਰੀਕੇ ਨਾਲ ਹੀ ਵਿਰੋਧ ਕੀਤਾ, ਅੱਗੇ ਵੀ ਵਿਰੋਧ ਜਾਰੀ ਰਹੇਗਾ। ਔਰ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕਿਸਾਨ ਮਜ਼ਦੂਰ ਦੇ ਘਰੇ ਨਾ ਜਾਵੇ, ਨਹੀਂ ਤਾਂ ਕਿਤੇ ਸਾਨੂੰ ਮਜਬੂਰ ਹੋ ਕੇ ਸੰਯੁਕਤ ਮੋਰਚੇ ਨਾਲ ਗੱਲ ਕਰਕੇ ਤੇ ਮੁੜ ਕੇ ਥਾਣੇ ਨੂੰ ਤਾਲਾ ਲਾਉਣਾ ਪਵੇ। ਔਰ ਅਸੀਂ ਪਰਚੇ ਰੱਦ ਕਰਾਉਣ ਵੀ ਜਾਣਦੇ ਹਾਂ ਔਰ ਬਕਾਇਦਾ ਇਹ ਪਰਚੇ ਅਸੀਂ ਰੱਦ ਵੀ ਕਰਾਵਾਂਗੇ। ਔਰ ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵਾਰਨਿੰਗ ਦੇ ਦਿੰਦਾ SHO ਨੂੰ, SP ਸਾਹਿਬ ਨੂੰ, DC ਸਾਹਿਬ ਨੂੰ ਕਿ ਸਾਡੇ ਕਿਸੇ ਵੀ ਕਿਸਾਨ ਮਜ਼ਦੂਰ ਦੇ ਘਰੇ ਜਾ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਾ ਕਰਨ।
ਜਿੰਦਾ ਜੀ, ਤੁਸੀਂ ਵੀ ਉਸ ਅੰਦੋਲਨ ਦੇ ਵਿੱਚ ਰਹੇ ਹੋ ਲਗਾਤਾਰ, ਜਿਹੜਾ ਸੰਤ ਨਗਰ ਪਿੰਡ ਦੇ ਵਿੱਚ ਕੁਝ ਕਿਸਾਨ ਅਤੇ ਉਹਨਾਂ ਦੇ ਵਿੱਚ ਡਾਕਟਰ ਅਸ਼ੋਕ ਤੰਵਰ ਦੀ ਜਦੋਂ ਜਨ ਸਭਾ ਕਰਕੇ ਅਗਰ ਕੀ ਕਾਰਨ ਸੀ ਸਾਰਾ ਉਹਦਾ?
ਦੇਖੋ ਬੂਟਾ ਜੀ, ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡੇ ਪੱਤਰਕਾਰ ਸਾਥੀਆਂ ਦਾ, ਵੀਰਾਂ ਦਾ, ਕਿ ਛੋਟੇ ਜਿਹੀ ਕਾਲ ਤੇ ਹੱਕ ਤੇ ਸੱਚ ਦੀ ਆਵਾਜ਼ ਵਾਸਤੇ ਤੁਸੀਂ ਹਮੇਸ਼ਾ ਤਤਪਰ ਰਹਿੰਦੇ ਹੋ। ਬਾਕੀ ਰਹੀ ਗੱਲ ਕਿ ਜਿਵੇਂ ਕਿਸਾਨਾਂ ਦੇ ਤੇ ਮਜ਼ਦੂਰਾਂ, ਤੁਸੀਂ ਗੱਲ ਕਰ ਰਹੇ ਹੋ ਅਸ਼ੋਕ ਤੰਵਰ ਦੇ ਪ੍ਰੋਗਰਾਮ ਦੀ, ਕਿਸਾਨਾਂ ਨੇ ਤੇ 1% ਵੀ ਵਾਇਲੈਂਸ ਕ੍ਰੀਏਟ ਨਹੀਂ ਕੀਤੀ। ਅਸ਼ੋਕ ਤੰਵਰ ਦੀ ਗੱਡੀ ਤੇ ਜਿਹੜੇ ਅਨਨੋਨ ਪਰਸਨ ਸੀਗੇ, ਅਣਪਛਾਤੇ ਲੋਕ ਜਿਹੜੇ, ਮੈਨੂੰ ਦੱਸ ਦਿਓ ਕਿ ਉਹਨਾਂ ਦੀ ਗੱਡੀ ਤੇ ਜਿਹੜੇ ਸੀ ਲੋਕ ਚਾਰ ਚੁਫੇਰੇ ਲਮਕੇ ਹੋਏ ਸੀਗੇ, ਜਿਹੜੇ ਬਾਊਂਸਰ ਟਾਈਪ ਦੇ ਲੋਕ ਸੀਗੇ, ਕਿ ਉਹ CID ਸੀ ਨੇ ਜਾਂ ਪੁਲਿਸ ਦੇ ਮੁਲਾਜ਼ਮ ਸੀਗੇ? ਜੇ ਅਸ਼ੋਕ ਤੰਵਰ ਨੂੰ ਉਹਨਾਂ ਨਾਲ ਰੱਖਣਾ ਤੇ ਇਹਨਾਂ ਤਾਮਾ ਜਾਮਾ ਲੈ ਕੇ ਨਾਲ ਜਾਣ ਦੀ ਕੀ ਲੋੜ ਆ? ਸਰਕਾਰੀ ਤੰਤਰ ਮੰਤਰ ਜੰਤਰ ਸਾਰਾ ਨਾਲ ਲੈ ਕੇ ਜਾਣ ਦੀ ਕੀ ਲੋੜ ਆ? ਇਹ ਪ੍ਰਸ਼ਾਸਨ ਦਾ ਕੰਮ ਸੀਗਾ। ਸਾਥੀ ਗਲਤੀ ਨਾਲ ਅਗਰ ਪੈਰ ਤਿਲਕਣ ਨਾਲ ਸਾਥੀ ਗੱਡੀ ਦੇ ਅੱਗੇ ਆ ਗਿਆ ਤੇ ਪ੍ਰਸ਼ਾਸਨ ਦਾ ਕੰਮ ਸੀਗਾ ਕਿ ਉਹ ਸਾਥੀ ਨੂੰ ਪਿਆਰ ਨਾਲ ਸ਼ਾਂਤੀਪੂਰਵਕ ਢੰਗ ਨਾਲ ਸਾਈਡ ਤੇ ਕਰਦੇ, ਸਾਈਡ ਤੇ ਕਰੇ। ਇਹਨਾਂ ਬਾਊਂਸਰਾਂ ਦਾ ਕੀ ਕੰਮ ਸੀ ਧੱਕੇ ਮਾਰਨ ਦਾ? ਉਸ ਤੋਂ ਬਾਅਦ ਸਾਡੇ ਕਿਸਾਨ ਸਾਥੀ ਆ, ਉਹਨਾਂ ਦੀਆਂ ਉੱਥੇ ਪੱਗਾਂ ਵੀ ਲੱਥੀਆਂ। ਉਸ ਤੋਂ ਬਾਅਦ ਸਾਥੀਆਂ ਨਾਲ ਬਦਤਮੀਜ਼ੀ ਵੀ ਕੀਤੀ ਗਈ। ਤੇ ਇਸ ਕਰਕੇ ਜਿਹੜੇ ਪਰਚੇ ਪੁਰਚੇ ਨੇ, ਅਸੀਂ ਇਹਨਾਂ ਪਰਚਿਆਂ ਤੋਂ ਡਰਨ ਵਾਲੇ ਨਹੀਂਗੇ।
ਜੇ ਤੁਸੀਂ ਬੀਜੇਪੀ ਦਾ ਵਿਰੋਧ ਕਰਦੇ ਹੋ ਤਾਂ ਕਿਹੜੀ ਪਾਰਟੀ ਦਾ ਸਮਰਥਨ ਕਰਦੇ ਹੋ?
ਦੇਖੋ ਜੀ, ਸੁਣੋ ਗੱਲ, ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਬੀਜੇਪੀ, ਜੇਜੇਪੀ ਪਨਿਸ਼ ਕਰੋ। ਇਹਨਾਂ ਨੇ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਮਜ਼ਦੂਰਾਂ ਕਿਸਾਨਾਂ ਜਾ ਕੇ ਦੱਸੋ ਕਿ ਸਰਕਾਰਾਂ ਨੇ ਜਿਹੜੀ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ। ਸੰਯੁਕਤ ਮੋਰਚਾ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਦਾ। ਸੰਯੁਕਤ ਮੋਰਚਾ ਜੇਜੇਪੀ ਤੇ ਬੀਜੇਪੀ ਦਾ ਬਹਿਸ਼ਕਾਰ ਕਰਦਾ ਹੈ ਕਿ ਬੀਜੇਪੀ ਹਟਾਓ, ਜੇਜੇਪੀ ਹਟਾਓ।
ਪਰ ਉਹ ਤਾਂ ਕਹਿੰਦੇ ਕਿ ਜਿਹਨਾਂ ਨੇ ਉੱਥੇ ਵਿਰੋਧ ਕੀਤਾ ਉਹ ਕਾਂਗਰਸੀ ਸੀ।
ਦੇਖੋ ਜੀ, ਕਹਿਣ ਨੂੰ ਤਾਂ ਹਰ ਇੱਕ ਬੰਦਾ
ਨਹੀਂ, ਜਿਨ੍ਹਾਂ ਨੇ ਉਹ ਪ੍ਰੋਗਰਾਮ ਰੱਖਿਆ ਸੀ, ਉਹ ਕਹਿੰਦੇ ਸੀ, ਉਹ ਬਾਈ ਨੇਮ ਜਾਣਦੇ, ਉਹ ਕਹਿੰਦੇ ਕਾਂਗਰਸ ਦੇ ਆਗੂ ਆ ਉਹ।
ਮੈਂ ਨਾ ਸਬੂਤ ਕਰਾ ਦੇਣ ਜੀ, ਸਬੂਤ ਕਰਾ ਦੇਣ ਕੀ
ਦੇਖ ਲਓ, ਕੈਮਰੇ ਦੇ ਅੱਗੇ ਬੋਲ ਰਹੇ ਹੋ, ਕੋਈ ਦੁਬਾਰੇ ਕਾਂਗਰਸ ਦਾ
ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਬਿਲਕੁਲ ਕੈਮਰੇ ਦੇ ਸਾਹਮਣੇ ਬੋਲ ਰਿਹਾ। ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ ਤੇ ਹਰ ਇੱਕ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਰਟੀ ਨੂੰ ਵੋਟ ਪਾਉਂਦਾ ਆ।
ਸਰ, ਉਹ ਕਹਿੰਦੇ ਕਿ ਇਹ ਬੀਜੇਪੀ ਦਾ ਹੀ ਵਿਰੋਧ ਕੀਤਾ ਜਾਂਦਾ, ਕਾਂਗਰਸ ਦਾ।
ਦੇਖੋ, ਜਿਹੜੀ ਪਾਰਟੀ ਸੱਤਾ 'ਚ ਹੁੰਦੀ ਆ, ਉਹਦਾ ਹੀ ਵਿਰੋਧ ਕੀਤਾ ਜਾਂਦਾ। ਉਸ ਤੋਂ ਬਾਅਦ ਜੋ ਵੀ ਸਰਕਾਰ ਬਣਦੀ ਹੈ, ਸੰਯੁਕਤ ਮੋਰਚੇ ਜੋ ਗਾਈਡਲਾਈਨ ਆ, ਕੋਈ ਵੀ ਸਰਕਾਰ ਉਸ ਤੋਂ ਬਾਅਦ ਬਣਦੀ ਆ, ਜੇ ਉਹ ਗਲਤ ਨੀਤੀਆਂ ਲੈ ਕੇ ਆਊਗੀ, ਉਹਨਾਂ ਦਾ ਵੀ ਡਟ ਕੇ ਪੁਰਜ਼ੋਰ ਵਿਰੋਧ ਹੋਊਗਾ।
ਕੰਗ ਸਾਹਿਬ, ਜੇ ਪਰਚੇ ਸਰਕਾਰ ਮਤਲਬ ਨਹੀਂ ਰੱਦ ਕਰਦੀ ਤੇ ਇਹਦਾ ਕੀ ਮਤਲਬ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ
ਦੇਖੋ, ਕਿਸਾਨਾਂ ਵੱਲੋਂ? ਸਾਡੀ ਜੋ ਅੱਜ ਕਮੇਟੀ ਇੱਥੇ ਬਣੀ ਆ, ਮਤਲਬ ਹਰੇਕ ਪਿੰਡ ਚੋਂ ਦੋ ਦੋ ਆਦਮੀ ਲਏ ਗਏ ਆ। ਅਗਰ ਜੇ ਰੱਦ ਨਹੀਂ ਕਰਦੇ ਪਰਚੇ ਤਾਂ ਸਾਡੀ ਉਸ ਤੋਂ ਬਾਅਦ ਐਸਪੀ ਸਾਹਿਬ ਨੂੰ, ਡੀਸੀ ਸਾਹਿਬ ਤੱਕ ਕੋਸ਼ਿਸ਼ ਹੋਊਗੀ ਮਿਲਣ ਦੀ। ਨਾ ਵੀ ਕਰੇ ਤਾਂ ਉਸ ਤੋਂ ਬਾਅਦ ਅਸੀਂ ਆਪਦੀ ਸੰਯੁਕਤ ਮੋਰਚੇ ਨਾਲ ਗੱਲ ਕਰਕੇ ਜੋ ਵੀ ਸਾਡਾ ਸੰਯੁਕਤ ਮੋਰਚਾ ਫੈਸਲਾ ਦੇਊਗਾ, ਧਰਨਾ ਲਾਉਣਾ ਪਿਆ ਜਾਂ ਥਾਣੇ ਦੇ ਵਿੱਚ ਬਹਿਣਾ ਪਿਆ, ਅਸੀਂ ਬੈਠਾਂਗੇ।
ਇਹ ਸਾਥੀ ਨੇ ਇੱਕ ਸਵਾਲ ਕੀਤਾ ਨਾ ਵੀ ਉਹ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਹੋਇਆ ਉਹ ਤਾਂ ਬੀਜੇਪੀ ਵਾਲੇ ਹੀ ਸੀ ਨਾ ਜੀ, ਵੀ ਉਹ ਕਹਿ ਰਿਹਾ ਬੀਜੇਪੀ ਦਾ ਹੀ ਵਿਰੋਧ ਕਿਉਂ ਹੋ ਰਿਹਾ, ਕਾਂਗਰਸ ਦਾ ਕਿਉਂ ਨਹੀਂ ਹੋ ਰਿਹਾ? ਅਸੀਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿ ਦਿੰਦਾ, ਬੀਜੇਪੀ ਦੀ ਸਰਕਾਰ ਔਰ ਤਿੰਨ ਕਾਲੇ ਕਾਨੂੰਨ ਸਾਡੇ ਤੇ ਬੀਜੇਪੀ ਨੇ ਥੋਪੇ ਆ। ਬੀਜੇਪੀ ਕਰਕੇ 700 ਤੋਂ ਉੱਤੇ ਸਾਡੇ ਕਿਸਾਨ ਸ਼ਹੀਦ ਹੋਏ ਆ।
ਸਰ, ਉਹਨਾਂ ਨੇ ਔਨ ਰਿਕਾਰਡ ਕੈਮਰੇ ਸਾਡੇ ਕੋਲ, ਅਸੀਂ ਉਹਨਾਂ ਦੀ ਬਾਈਟ ਕੀਤੀ, ਉਹ ਕਹਿੰਦੇ ਕਾਂਗਰਸ ਨੇ
ਚਾਹੇ ਬਿਲਕੁਲ ਹੋਣਗੇ, ਹੋਣਗੇ, ਹੋਣਗੇ। ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਭ ਨੂੰ ਵੋਟ ਪਾਉਣ ਦਾ ਅਧਿਕਾਰ ਆ। ਕੋਈ ਕਾਂਗਰਸ ਨੂੰ ਵੋਟ ਪਾ ਰਿਹਾ, ਕੋਈ ਇੰਡੀਅਨ ਨੈਸ਼ਨਲ ਲੋਕਦਲ ਨੂੰ ਪਾ ਰਿਹਾ, ਕੋਈ ਆਮ ਆਦਮੀ ਨੂੰ ਪਾ ਰਿਹਾ। ਸਾਡੇ ਗਵਾਂਢੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਅਗਰ ਉੱਥੇ ਕਿਸੇ ਤਰ੍ਹਾਂ ਦਾ ਜੋ ਮੌਕੇ ਤੇ ਸਰਕਾਰ ਹੁੰਦੀ ਹੈ, ਵਿਰੋਧ ਤਾਂ ਉਹਦਾ ਹੀ ਹੁੰਦਾ ਨਾ ਵੀ ਰੂਲਿੰਗ ਪਾਰਟੀ ਦਾ ਵਿਰੋਧ ਹੁੰਦਾ ਹੈ। ਕੋਈ ਦਿੱਕਤ ਨਹੀਂ, ਤੁਸੀਂ ਆਪਦੇ ਥਾਂ ਤੋਂ ਸਹੀ ਹੋ, ਤੁਹਾਡਾ ਸਵਾਲ ਵੀ ਤੁਹਾਡੇ ਜਾਇਜ਼ ਹੈ।
ਆਮ ਜਨਤਾ ਨੂੰ ਜੀ ਪਤਾ ਨਹੀਂਗਾ ਵੀ ਇਹ ਕਿੰਨੇ ਕੁ ਸਾਥੀਆਂ ਦੇ ਪਰਚੇ ਹੋਏ, ਉਹਨਾਂ ਨੂੰ ਵੀ ਦੱਸੀਏ ਆਪਾਂ ਵੀ ਕੀ ਇਹਦੇ।
16 ਬੰਦੇ ਬਾਈ।
15-16 ਬੰਦੇ ਬਾਈ ਨੇਮ ਹੈ, ਬਾਕੀ ਅਨਨੋਨ ਜੀ। ਧੰਨਵਾਦ ਜੀ ਤੁਹਾਡਾ।
ਕਿਸਾਨ ਏਕਤਾ ਜਿੰਦਾਬਾਦ।